Ajit WebTV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਦੀਸ਼ ਸਿੰਘ ਕੰਬੋਜ ਤੇ ਮੇਰੇ ਨਾਲ ਨੇ ਮੇਰੇ ਸਾਥੀ ਗੁਰਇਕਬਾਲ ਸਿੰਘ ਖਾਲਸਾ। ਅਸੀਂ ਮੌਜੂਦ ਹਾਂ ਇਸ ਟਾਈਮ ਨਗਰ ਪੰਚਾਇਤ ਘੱਗਾ ਵਿਖੇ। ਬੀਤੇ ਦਿਨੀ ਨਗਰ ਪੰਚਾਇਤ ਘੱਗਾ ਦੀਆਂ ਹੋਈਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੂਰਨ ਬਹੁਮਤ ਪ੍ਰਾਪਤ ਕੀਤਾ ਸੀ ਅਤੇ ਸਰਬਸੰਮਤੀ ਦੇ ਨਾਲ ਮਿੱਠੂ ਸਿੰਘ ਨੂੰ ਪ੍ਰਧਾਨ ਅਤੇ ਸ਼ਕਤੀ ਗੋਇਲ ਨੂੰ ਸੀਨੀਅਰ ਮੀਤ ਪ੍ਰਧਾਨ, ਜਦੋਂ ਕਿ ਜਸਵੰਤ ਸਿੰਘ ਨੂੰ ਮੀਤ ਪ੍ਰਧਾਨ ਚੁਣਿਆ ਗਿਆ ਸੀਗਾ। ਅੱਜ ਉਹਨਾਂ ਦੀ ਤਾਜਪੋਸ਼ੀ ਕੀਤੀ ਜਾ ਰਹੀ ਹੈ, ਜਿਸ ਤੇ ਇਸ ਸਮਾਗਮ ਦੇ ਵਿੱਚ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਪਹੁੰਚ ਰਹੇ ਨੇ। ਅਸੀਂ ਇਸ ਦੀਆਂ ਤਸਵੀਰਾਂ ਜਿੱਥੇ ਸਾਂਝੀਆਂ ਕਰਾਂਗੇ, ਉੱਥੇ ਹੀ ਗੱਲ ਕਰਾਂਗੇ ਨਵੇਂ ਪ੍ਰਧਾਨ ਜਿਹੜੇ ਨੇ ਕੁਰਸੀ ਤੇ ਅੱਜ ਤਾਜਪੋਸ਼ੀ ਤੇ ਜਿਨ੍ਹਾਂ ਦੀ ਕੀਤੀ ਜਾ ਰਹੀ ਹੈ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਗੱਲ ਕਰਾਂਗੇ ਵਿਧਾਇਕ ਕੁਲਵੰਤ ਸਿੰਘ ਜੀ ਨਾਲ।
ਅੱਜ ਦਾ ਪ੍ਰੋਗਰਾਮ ਸੀਗਾ ਕਿ ਜਿਹੜਾ ਆਪਣੇ ਘੱਗਾ ਨਗਰ ਪੰਚਾਇਤ ਦੀ ਜਿਹੜਾ ਇਲੈਕਸ਼ਨ ਹੋਇਆ ਸੀਗਾ, ਉਸ ਦੀ ਪ੍ਰਧਾਨਗੀ ਦੀ ਚੋਣ ਹੋਈ ਸੀਗੀ। ਅੱਜ ਜਿਹੜੀ ਤਾਜਪੋਸ਼ੀ ਦਾ ਦਿਨ ਸੀਗਾ ਔਰ ਸਾਰੇ ਐਮਸੀ ਸਾਹਿਬਾਨ ਔਰ ਜਿਨ੍ਹਾਂ ਸੱਜਣਾਂ ਨੇ ਘੱਗੇ ਦੇ ਵਿੱਚ ਮਿਹਨਤ ਕਰੀ ਔਰ ਆਮ ਆਦਮੀ ਪਾਰਟੀ ਦੇ ਕੰਮ ਲੋਕਾਂ ਨੂੰ ਦੱਸੇ, ਉਹਨਾਂ ਨੂੰ ਵੀ ਬਹੁਤ ਸਾਰੀਆਂ ਮੁਬਾਰਕਾਂ ਤੇ ਵਧਾਈਆਂ ਕਿ ਜਿਨ੍ਹਾਂ ਨੇ ਮਿਹਨਤ ਕਰੀ ਔਰ ਸਾਡੇ ਪੂਰੇ ਬਹੁਮਤ ਦੇ ਨਾਲ ਸਾਡੇ ਐਮਸੀ ਸਾਹਿਬਾਨ ਬਣੇ ਆ, ਫੇਰ ਇਲੈਕਸ਼ਨ ਹੋਇਆ। ਅੱਜ ਤਾਜਪੋਸ਼ੀ ਵਾਲੇ ਦਿਨ ਸਰਦਾਰ ਮਿੱਠੂ ਸਿੰਘ, ਜਿਨ੍ਹਾਂ ਨੂੰ ਪ੍ਰਧਾਨ ਬਣਾਇਆ ਸੀਗਾ, ਉਹਨਾਂ ਦੀ ਅੱਜ ਤਾਜਪੋਸ਼ੀ ਦਾ ਦਿਨ ਹੈ ਔਰ ਉਮੀਦ ਕਰਦਾ ਕਿ ਪ੍ਰਧਾਨ ਸਾਹਿਬ ਸਾਰੇ ਐਮਸੀ ਸਾਹਿਬਾਨਾਂ ਨੂੰ ਔਰ ਸੀਨੀਅਰ ਵਾਈਸ ਪ੍ਰਧਾਨ ਸ਼ਕਤੀ ਗੋਇਲ ਜੀ, ਮੀਤ ਪ੍ਰਧਾਨ ਜਸਵੰਤ ਸਿੰਘ ਜੱਸਾ ਜੀ ਔਰ ਸਾਰੇ ਐਮਸੀ ਸਾਹਿਬਾਨਾਂ ਨੂੰ ਇਹ ਨਾਲ ਲੈ ਕੇ ਚੱਲਣਗੇ, ਕਿਉਂਕਿ ਤਿੰਨਾਂ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਵੱਡੀ ਜ਼ਿੰਮੇਵਾਰੀ ਹੈ ਔਰ ਤਿੰਨੋਂ ਲਾ ਅਕੋਰਡਿੰਗ ਦੇ ਹਿਸਾਬ ਦੇ ਨਾਲ ਇਹ ਜਿਹੜੇ ਚੁਣੇ ਗਏ ਨੇ। ਔਰ ਬਹੁਤ ਸਾਰੀਆਂ ਵਧਾਈਆਂ ਤੇ ਮੁਬਾਰਕਾਂ। ਉਮੀਦ ਕਰਦਾ ਕਿ ਘੱਗਾ ਦੀ ਡਿਵੈਲਪਮੈਂਟ ਨੂੰ ਆਪਣੀ ਬਿਹਤਰੀ ਲਈ ਕਰਨਗੇ। ਸੋ ਸਾਰੇ ਲੋਕਾਂ ਨੇ ਆ ਫਿਰ ਵੋਟਾਂ ਪਾਈਆਂ ਨੇ, ਇਲੈਕਸ਼ਨ ਹੋਇਆ ਔਰ ਉਹਨਾਂ ਦੀ ਉਮੀਦ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਸਾਰੀ ਟੀਮ ਹੈ ਜਿਹੜੀ ਨੌਜਵਾਨ ਟੀਮ ਹੈ, ਯੂਥ ਟੀਮ ਹੈ, ਕਿਉਂਕਿ ਨੌਜਵਾਨ ਕੁਝ ਕਰਨਾ ਚਾਹੁੰਦੇ ਨੇ। ਸੋ ਇਹਨਾਂ ਨੂੰ ਮਾਨ ਸਾਹਿਬ ਦੀ ਸਰਕਾਰ ਨੇ ਮੌਕਾ ਦਿੱਤਾ। ਸੋ ਉਮੀਦ ਕਰਦਾ ਕਿ ਆਪਣੀ ਜ਼ਿੰਮੇਵਾਰੀਆਂ ਨੂੰ ਬਖੂਬੀ ਦੇ ਨਾਲ ਨਿਭਾਉਣਗੇ।
ਐਮਐਲਏ ਸਾਹਿਬ, ਅੱਜ ਵਿਸ਼ੇਸ਼ ਕੀ ਹੈ ਜਿਹੜੇ ਕੰਮ ਕੀਤੇ ਗਏ ਆ ਤੇ ਕਿਹੜੇ ਕਰਨ ਵਾਲੇ ਨੇ?
ਘੱਗਾ ਦੇ ਵਿੱਚ ਬਹੁਤ ਸਾਰੇ ਕੰਮ ਹੋਏ। ਸ਼ੁਰੂਆਤ ਦੇ ਵਿੱਚ ਮਾਨ ਸਾਹਿਬ ਨੇ ਅਨਾਉਂਸਮੈਂਟ ਕੀਤੀ ਸੀਗੀ ਕਿ ਅਸੀਂ ਸਕੂਲ ਆਫ ਐਮੀਨੈਂਸ ਦੇਵਾਂਗੇ, ਤਾਂ ਜਿਹੜਾ ਉਹ ਸਕੂਲ ਦੀ ਸ਼ੁਰੂਆਤ ਘੱਗੇ ਤੋਂ ਹੋਈ। ਉਸ ਤੋਂ ਬਾਅਦ ਦੇ ਵਿੱਚ 150 ਦੇ ਕਰੀਬ ਮੁਹੱਲਾ ਕਲੀਨਿਕ ਦਿੱਤਾ ਗਿਆ, ਉਹਦੀ ਸ਼ੁਰੂਆਤ ਘੱਗੇ ਤੋਂ ਹੋਈ, ਉਹ ਘੱਗੇ ਨੂੰ ਦਿੱਤਾ ਗਿਆ। ਔਰ ਘੱਗੇ ਦੇ ਵਿੱਚ ਪਾਰਕ ਨਹੀਂ ਸੀ ਹੈਗਾ ਕੋਈ, 25 ਲੱਖ ਰੁਪਏ ਦੀ ਲਾਗਤ ਦੇ ਨਾਲ ਪਾਰਕ ਬਣਿਆ ਜੀ। ਔਰ ਪੀਣ ਵਾਲੇ ਪਾਣੀ ਦੀ ਬੜੀ ਸਮੱਸਿਆ ਹੈਗੀ ਸੀਗੀ, 40 ਲੱਖ ਰੁਪਏ ਦੀ ਲਾਗਤ ਦੇ ਨਾਲ ਵੱਡਾ ਟਿਊਬਵੈੱਲ ਹੈ ਜਿਹੜਾ ਉਹ ਲੱਗਾ ਜੀ। ਔਰ ਹੋਰ ਵੀ ਬਹੁਤ ਸਾਰੇ ਜਿਹੜੇ ਕੰਮ ਨੇ ਉਹ ਵੀ ਕਰਾਂਗੇ। ਔਰ ਹੋਰ 20 ਲੱਖ ਰੁਪਈਆ ਜਿਹੜਾ ਉਹ ਆ ਚੁੱਕਾ ਹੈ, ਉਹ ਜਿਹੜੀਆਂ ਸਟਰੀਟ ਲਾਈਟਾਂ ਉਹ ਘੱਗੇ ਦੇ ਵਿੱਚ ਜਿਹੜੀਆਂ ਉਹ ਲੱਗਣਗੀਆਂ ਜੀ। ਔਰ STP ਦਾ ਜਿਹੜਾ ਪਲਾਨ ਹੈਗਾ ਉਹ ਵੀ ਬਹੁਤ ਜਲਦ, ਉਹਦਾ ਟੈਂਡਰ ਵਗੈਰਾ ਸਾਰਾ ਕੁਝ ਹੋ ਗਿਆ, ਪਰ ਸਾਨੂੰ ਜਗ੍ਹਾ ਦੀ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ। ਹੁਣ ਇਹਨਾਂ ਦੀ ਜ਼ਿੰਮੇਵਾਰੀ ਬਣ ਗਈ, ਉਹ ਸਭ ਹੀ ਆ ਕੇ ਆਪਣਾ ਇਸ਼ਤਿਹਾਰ ਦੇ ਕੇ ਅਸੀਂ ਉਹ ਜਗ੍ਹਾ ਦੀ ਜਿਹੜੀ ਉਹ ਕਰਾਂਗੇ ਜੀ ਭਾਲ, ਜਗ੍ਹਾ ਕਰਕੇ ਉਸ 'ਤੇ ਅਸੀਂ ਪਲਾਂਟ ਲਵਾਂਗੇ ਜੀ। ਔਰ ਵਾਟਰ ਟਰੀਟਮੈਂਟ ਪਲਾਂਟ ਦਾ ਹੈਗਾ ਜੀ ਜਿਹੜਾ ਉਹ ਵੀ ਚੱਲ ਰਿਹਾ ਜੀ। ਜਿਹੜਾ ਸੀਵਰੇਜ ਦਾ ਹੈਗਾ ਜੀ ਘੱਗੇ ਨੂੰ, ਉਹ ਵੀ ਅਸੀਂ ਦੇਵਾਂਗੇ ਜੀ।
ਇੱਕ ਸਕੂਲ ਆਫ ਐਮੀਨੈਂਸ ਦੇ ਪ੍ਰਿੰਸੀਪਲ ਆਏ ਸੀ ਅੱਜ, ਉਹਨਾਂ ਨੇ ਇੱਕ ਸਵਾਲ ਚੱਕਿਆ ਕਿ ਟੀਚਰਾਂ ਦੀ ਕਮੀ ਹੈ, ਪੜ੍ਹਾਈ 'ਚ ਬੈਟਰ ਹੈ ਦੂਸਰੇ ਸਕੂਲਾਂ ਨਾਲੋਂ, ਪਰ ਟੀਚਰ ਕਿਤੇ ਨਾ ਕਿਤੇ ਜਾ ਕੇ ਜੁਆਇਨ ਨਹੀਂ ਕਰ ਰਹੇ। ਇਹਦੇ ਬਾਰੇ ਫਿਰ ਸਕੂਲ ਆਫ ਐਮੀਨੈਂਸ ਕਾਮਯਾਬ ਕਿੱਦਾਂ ਹੋਵੇਗਾ ਸਰ?
ਨਹੀਂ, ਉਹ ਬਿਲਕੁਲ ਕਾਮਯਾਬ ਹੋਊਗਾ ਜੀ। ਕਾਮਯਾਬ ਹੋਏ ਵੀ ਨੇ, ਬੱਚਿਆਂ ਦੀ ਜਿਹੜੀ ਗਿਣਤੀ ਹੈ ਉਹ ਸਕੂਲਾਂ ਦੇ ਵਿੱਚ ਵਧੀ ਹੈ। ਉਹਦੇ ਵਿੱਚ ਪ੍ਰੋਬਲਮ ਇੱਕ ਆ ਰਹੀ ਹੈ ਕਿ ਜਿਹੜੇ ਟੀਚਰ ਸਾਹਿਬ ਨੇ ਬੜੇ ਸਤਿਕਾਰਯੋਗ ਨੇ, ਮੇਰੀ ਬੇਨਤੀ ਹੈ ਉਹਨਾਂ ਨੂੰ ਕਿ ਉਹ ਚਾਹੁੰਦੇ ਨੇ ਜੀ ਕਿ ਸਾਡਾ ਜਿਹੜੀ ਸਾਡੀ ਬਦਲੀ ਹੈਗੀ ਹੈ, ਸਾਡੀ ਡਿਊਟੀ ਹੈ, ਉਹ ਘਰ ਦੇ ਬੈਕ ਸਾਈਡ ਹੀ ਹੋਵੇ, ਅਸੀਂ ਘਰੋਂ ਨਿਕਲੀਏ ਤੇ ਜਾ ਕੇ ਸਕੂਲ ਦੇ ਵਿੱਚ ਵੜ ਜਾਈਏ।
ਤੇ ਪਲੱਸ ਸਰ ਉਹਨਾਂ ਨੇ ਇਸ ਵਾਰ
25-30 ਕਿਲੋਮੀਟਰ ਤੋਂ ਜਾਣਾ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਔਖਾ ਹੋ ਰਿਹਾ। ਸੋ ਇਹਨਾਂ ਨੂੰ ਬੇਨਤੀ ਹੈ ਕਿ ਟੀਚਰਾਂ ਦੀ ਭਰਤੀ ਸਰਕਾਰ ਆਏ ਵਾਰੀ ਹੈ ਜਿਹੜੀ ਉਹ ਸਭ ਤੋਂ ਜ਼ਿਆਦਾ ਟੀਚਰਾਂ ਦੀ ਭਰਤੀ ਉਹ ਕੀਤੀ ਜਾਂਦੀ ਹੈ ਜੀ, ਕਿ ਜਿੱਥੇ ਵੀ ਇਹਨਾਂ ਨੂੰ 25-30 ਕਿਲੋਮੀਟਰ ਹੋਵੇ ਉੱਥੇ ਇਹਨਾਂ ਨੂੰ ਜਾਣਾ ਬਣਦਾ। ਔਰ ਬਾਕੀ ਜਿਹਨਾਂ ਸਕੂਲਾਂ 'ਚ ਟੀਚਰ ਘੱਟ ਨੇ ਉਹ ਬਿਲਕੁਲ ਪੂਰੇ ਕਰਾਂਗੇ ਜੀ।
ਐਮਐਲਏ ਸਾਹਿਬ, ਇਹ ਜਿਹੜੀ ਪ੍ਰੋਬਲਮ ਉਹਨਾਂ ਨੇ ਪ੍ਰਿੰਸੀਪਲ ਸਾਹਿਬ ਨੇ ਦੱਸੀ ਹੈ, ਇਹੀ ਪ੍ਰੋਬਲਮ ਹਸਪਤਾਲਾਂ 'ਚ ਡਾਕਟਰਾਂ ਦੀ ਵੀ ਆਪਣੇ ਵੀ, ਜਿਵੇਂ ਉਹ ਪਟਿਆਲਾ ਦੇ ਹਸਪਤਾਲਾਂ ਵੱਲ ਨੂੰ ਭੱਜਦੇ ਨੇ ਜ਼ਿਆਦਾਤਰ ਸਰਕਾਰ ਜਿਹੜੇ ਸਰਕਾਰੀ ਖਾਲੀ ਹੋਈ ਜਾ ਰਹੇ ਨੇ ਲਗਾਤਾਰ।
ਦੇਖੋ, ਹਾਂ ਮੈਂ ਬਿਲਕੁਲ, ਦੇਖੋ ਜਿਹੜੀਆਂ ਪਿਛਲੀਆਂ ਸਰਕਾਰਾਂ ਸੀਗੀਆਂ, ਕੀ ਹੁੰਦਾ ਸੀਗਾ ਕਿ ਜਦੋਂ ਇਲੈਕਸ਼ਨ ਸਮਾਪਤ ਹੋ ਗਿਆ, 4.5 ਸਾਲ ਸਰਕਾਰ ਕਰਨੀ, 4.5 ਸਾਲ ਤੋਂ ਬਾਅਦ 'ਚ ਕਿ ਲੋਕਾਂ ਕੋਲ ਕਿੱਦਾਂ ਜਾਣਾ, ਫਿਰ ਉਹਨਾਂ ਨੇ ਕੀ ਕਰਨਾ ਕਿ ਐਲਾਨ ਕਰਨੇ, ਨੋਟੀਫਿਕੇਸ਼ਨ ਨਹੀਂ, ਐਲਾਨ ਕਰਨੇ ਕਿ ਅਸੀਂ ਇੰਨੇ ਜਿਹੜੇ ਪੋਸਟਾਂ ਕੱਢੀਆਂ ਨੇ ਜੀ, ਭਰਤੀ ਕਰਨਾ। ਹੁੰਦਾ ਕੀ ਸੀਗਾ? ਹੁੰਦਾ ਕੱਖ ਵੀ ਨਹੀਂ ਸੀਗਾ। ਪਰ ਇਸ ਵਾਰ ਮਾਨ ਸਾਹਿਬ ਦੀ ਸਰਕਾਰ ਨੇ ਅਲੱਗ-ਅਲੱਗ ਅਦਾਰਿਆਂ ਦੇ ਵਿੱਚ, ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਵਿੱਚ ਕਿਤੇ ਵੀ ਕੋਈ ਮੁਲਾਜ਼ਮ ਪੂਰੇ ਨਹੀਂ ਸੀ ਹੈਗੇ। 50,000 ਜਿਹੜੀ ਭਰਤੀ ਹੋਈ ਆ ਉਹ ਇਸੇ ਕਰਕੇ ਹੋਈ ਹੈ ਕਿਉਂਕਿ ਹੁਣ ਟੀਚਰ ਇਹਨਾਂ ਨੇ ਸਕੂਲਾਂ ਦੇ ਵਿੱਚ ਪਹਿਲਾਂ ਟੀਚਰਾਂ ਦੀ ਕਦੇ ਭਰਤੀ ਨਹੀਂ ਹੋਈ, ਕਦੇ ਹਸਪੀਟਲਾਂ ਦੇ ਵਿੱਚ ਡਾਕਟਰਾਂ ਦੀ ਨਹੀਂ ਰੱਖੇ ਗਏ। ਆਹ ਹੁਣ ਪਿੱਛੇ ਜੇ ਸਾਡੇ ਆਪਣੇ ਡਾਕਟਰ ਰੱਖੇ ਗਏ ਨੇ ਜੀ, 1200 ਡਾਕਟਰਾਂ ਦੀ ਭਰਤੀ ਹੈ ਜਿਹੜੀ ਉਹ ਬਹੁਤ ਜਲਦ ਆ ਰਹੀ ਹੈ ਜੀ। ਕਿਉਂਕਿ 3 ਸਾਲ ਦੇ ਵਿੱਚ ਸਰਕਾਰ ਨੇ ਬਹੁਤ ਸਾਰੇ ਕੰਮ ਕਰੇ, ਜਿੱਦਾਂ ਅਸੀਂ ਸਾਰੇ ਨਵੇਂ ਸੀਗੇ ਫਿਰ ਵੀ ਉਹਨਾਂ ਨਾਲੋਂ ਬਿਹਤਰ ਕਰਿਆ।
ਦੇਖੋ, ਪਾਣੀਆਂ ਦੀ ਗੱਲ ਕਰ ਲਓ, ਆਪਾਂ ਇੱਥੋਂ ਦੇ ਜੰਮਪਲ ਹਾਂ ਜੀ, ਇੱਥੇ ਦੇ ਰਹਿਣ ਵਾਲੇ ਆ। ਕਿਸੇ ਸਰਕਾਰ ਨੇ, ਕਿਸੇ ਐਮਐਲਏ ਨੇ ਧਿਆਨ ਦਿੱਤਾ ਜੀ ਕਿ ਆ ਭਾਈ ਨਹਿਰਾਂ ਦੇ ਵਿੱਚ ਅਸੀਂ ਰੌਲਾ ਪਾਉਂਦੇ ਆ, ਪਾਣੀ ਮੁੱਕਦਾ ਥੱਲੇ ਜੇ ਧਰਤੀ ਦਾ ਥੱਲੇ ਜਾਈ ਜਾਂਦਾ, ਉਹਦਾ ਹੱਲ ਕੀ ਕੱਢਣਾ? ਭਾਖੜਾ ਨਹਿਰ ਸਾਡੇ ਹਲਕੇ 'ਚੋਂ ਜਾਂਦੀ ਹੋਵੇ ਔਰ ਸਾਡੇ ਰਿਜ਼ਰਵਾਇਰ ਸੁੱਕੇ ਹੋਣ, ਮੈਂ ਕਹਿੰਦਾ ਜੀ ਇਸ ਤੋਂ ਵੱਡੀ ਲਾਹਨਤ ਹੋਰ ਕੀ ਹੋ ਸਕਦੀ ਹੈ? ਕਿਸੇ ਵੀ ਸਰਕਾਰ ਨੇ ਕਿਸੇ ਪੜ੍ਹੇ ਲਿਖੇ ਮੁੰਡੇ ਲਈ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਅਪਣਾਇਆ, ਕਿਸਾਨਾਂ ਨੂੰ ਪਾਣੀ ਦੇਣ ਦਾ ਕੋਈ ਸਾਧਨ ਨਹੀਂ ਅਪਣਾਇਆ। ਸਿਰਫ ਤੇ ਸਿਰਫ ਧਰਨਿਆਂ ਦੀਆਂ ਸਰਕਾਰਾਂ ਚੱਲਦੀਆਂ ਹੁੰਦੀਆਂ ਸੀਗੀਆਂ, ਇਸ ਤੋਂ ਇਲਾਵਾ ਕੁਝ ਨਹੀਂ ਹੁੰਦਾ ਸੀਗਾ। ਇੱਕੋ ਹੀ ਮਾਨ ਸਾਹਿਬ ਦੀ ਸਰਕਾਰ ਆਈ ਹੈ ਜਿਹੜੀ ਕੰਮ ਦੀ ਰਾਜਨੀਤੀ ਕਰ ਰਹੀ ਹੈ ਔਰ ਲੋਕਾਂ ਨੂੰ, ਪੜ੍ਹੇ ਲਿਖੇ ਨੌਜਵਾਨਾਂ ਨੂੰ ਰੁਜ਼ਗਾਰ ਦੇ ਰਹੀ ਹੈ।
ਠੀਕ ਹੋ।
ਸਰ, ਤੇ ਦੂਜੇ ਪ੍ਰਿੰਸੀਪਲ ਮੈਮ ਨੇ ਸਵਾਲ ਕੀਤਾ ਸੀ ਵੀ ਸਰਕਾਰੀ ਸਕੂਲ ਦੇ ਹੀ ਬੱਚਿਆਂ ਨੂੰ, ਮਤਲਬ ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹਾਇਆ ਜਾਵੇ, ਜੋ ਪਿਛਲੀ ਸੁਵਿਧਾ ਦਿੱਤੀ ਜਾ ਰਹੀ ਹੈ ਹੁਣ ਸਰਕਾਰ ਦੇ ਦੁਆਰਾ। ਉਹਦੇ ਬਾਰੇ।
ਨਹੀਂ, ਉਹ ਸਕੂਲਾਂ 'ਚ, ਸਰਕਾਰੀ ਸਕੂਲਾਂ 'ਚ ਹੀ ਪੜ੍ਹਾਇਆ ਜਾ ਰਿਹਾ ਜੀ।
ਨਹੀਂ, ਵੀ ਜਿੱਦਾਂ ਕਿ ਹੋਰ ਸਕੂਲ, ਪ੍ਰਾਈਵੇਟ ਸਕੂਲ ਨੇ, ਉਹ ਬੱਚੇ ਵੀ ਆਪਣੇ ਸਰਕਾਰੀ ਸਕੂਲ ਦੇ ਵਿੱਚ ਆਉਣ।
ਦੇਖੋ, ਜਦੋਂ ਇੱਕ ਪ੍ਰਿੰਸੀਪਲ ਸਰਕਾਰੀ ਸਕੂਲ ਦਾ ਨਹੀਂ ਤਾਂ ਅਕਸਰ ਕੀ ਹੋਇਆ ਕਰਦਾ ਸੀਗਾ, ਇੱਕੋ ਹੀ ਉਲਾਂਭਾ ਹੁੰਦਾ ਸੀਗਾ ਜੀ, ਸਰਕਾਰੀ ਸਕੂਲਾਂ ਦਾ ਬੇੜਾ ਗਰਕ ਹੈ। ਔਰ ਅੱਜ ਕੀ ਹੋ ਰਿਹਾ ਕਿ ਪ੍ਰਾਈਵੇਟ ਸਕੂਲਾਂ ਦਾ ਬੇੜਾ ਗਰਕ ਹੈ, ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਓ, ਕਿਉਂਕਿ ਉਹ ਪਿੱਛੇ ਜਿਹੜੀ ਪਰੰਪਰਾ ਬਣੀ ਹੋਈ ਸੀਗੀ ਕਿ ਸਰਕਾਰੀ ਸਕੂਲਾਂ 'ਚ ਹੈ ਹੀ ਕੱਖ ਨਹੀਂ, ਪਰ ਜਿੰਨਾ ਪੈਸਾ ਦਿੱਤਾ, ਜਿੰਨੀ ਡਿਵੈਲਪਮੈਂਟ ਸਕੂਲਾਂ ਦੀ ਹੋਈ ਹੈ, ਇਹ ਕਿਸੇ ਤੋਂ ਲੁਕੀ ਛਿਪੀ ਨਹੀਂ ਹੈਗੀ।
ਵਿਧਾਇਕ ਸਾਹਿਬ, ਕਿਸੇ ਵੀ ਟੀਚਰ ਦਾ ਜਿਹੜਾ ਬੱਚਾ ਆਇਆ ਸਰਕਾਰੀ ਦਾ, ਕਿਸੇ ਦਾ ਵੀ ਸਕੂਲ ਆਫ ਐਮੀਨੈਂਸ ਦੇ ਵਿੱਚ ਉਹਦੀ ਐਡਮਿਸ਼ਨ ਨਹੀਂ ਹੈਗੀ।
ਸੋ
ਟੋਟਲ ਪ੍ਰਾਈਵੇਟ ਆ, ਕਨਵੈਂਟ ਸਕੂਲਾਂ 'ਚ ਆ, ਕਿਸੇ ਦਾ ਹਿਮਾਚਲ ਪ੍ਰਦੇਸ਼ ਪੜ੍ਹਦਾ, ਕਿਸੇ ਦਾ YPS ਦੇ ਵਿੱਚ ਪੜ੍ਹਦਾ, ਕਿਸੇ ਦਾ ਬ੍ਰਿਟਿਸ਼ ਸਕੁਆਡ ਦੇ ਵਿੱਚ ਪੜ੍ਹਦਾ। ਤਾਂ ਫਿਰ ਟੀਚਰ ਆਣ ਕੇ ਲੰਮੇ ਚੌੜੇ ਭਾਸ਼ਣ ਦਿੰਦੇ ਨੇ, ਇਹਨਾਂ ਦੇ ਖੁਦ ਦੇ ਬੱਚੇ ਜਿਹੜੇ ਨੇ ਉਹ ਕਨਵੈਂਟ
ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਨੇ।
ਦੇਖੋ ਦੇਖੋ, ਇਹ ਮੈਂ ਪਹਿਲਾਂ ਹੀ ਕਹਿ ਗਿਆ ਕਿ ਬੜੇ ਲੰਮੇ ਸਮੇਂ ਤੋਂ ਜਿਹੜਾ ਸਕੂਲਾਂ ਦਾ ਬੇੜਾ ਗਰਕ ਕੀਤਾ ਹੋਇਆ ਸੀ ਸਰਕਾਰਾਂ ਨੇ, ਹੌਲੀ ਹੌਲੀ ਲੋਕਾਂ ਦਾ ਵਿਸ਼ਵਾਸ ਬੱਝੇਗਾ, ਹੌਲੀ ਹੌਲੀ ਜਿਹੜੀ ਇੰਪਰੂਵਮੈਂਟ ਹੋਏਗੀ, ਹੌਲੀ ਹੌਲੀ ਤੁਹਾਡੇ ਸਾਹਮਣੇ ਸਾਰਾ ਕੁਝ ਠੀਕ ਹੋ ਜਾਏਗਾ।
ਪ੍ਰਾਈਵੇਟ ਸਕੂਲਾਂ 'ਚ ਨੇ ਜੀ।
3 ਸਾਲਾਂ ਦੀ ਸਰਕਾਰ ਨੇ ਇੰਨਾ ਕੁਝ ਚੇਂਜ ਕਰਕੇ ਰੱਖਤਾ, ਸਮਾਂ ਤਾਂ ਚਾਹੀਦਾ ਨਾ, ਕਿਉਂਕਿ Punjab ਨੂੰ ਕਿੰਨਾ ਪਛਾੜ ਦਿੱਤਾ ਉਹਨਾਂ ਸਰਕਾਰਾਂ ਨੇ। ਸੋ Punjab ਹੌਲੀ ਹੌਲੀ ਲੀਹਾਂ ਤੇ ਜਿਹੜਾ ਚੜ੍ਹਨਾ ਸ਼ੁਰੂ ਹੋ ਰਿਹਾ। ਮਾਨ ਸਾਹਿਬ ਦਾ ਸੁਪਨਾ ਜਿਹੜਾ ਉਹ ਸੱਚ ਹੁੰਦਾ ਨਜ਼ਰ ਆ ਰਿਹਾ ਕਿ Punjab ਨੂੰ ਰੰਗਲਾ Punjab ਬਣਾਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਧੰਨਵਾਦ ਕਰਨਾ ਚਾਹੁੰਦਾ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਦਾ, ਮੇਰੇ ਵੱਡੇ ਵੀਰ ਦਾ, ਤੇ ਮੇਰੇ ਤੇ ਭਰੋਸਾ ਕੀਤਾ। ਅਤੇ ਉਦੋਂ ਬਾਅਦ ਮੇਰੇ ਜਿੰਨੇ ਵੀ ਐਮਸੀ ਸਾਹਿਬ ਨੇ, ਇਹਨਾਂ ਨੂੰ ਇਕੱਠੇ ਲੈ ਕੇ ਹੀ ਤੁਰਾਂਗੇ। ਕੋਈ ਇਹੋ ਜਿਹੀ ਉਹ ਨਹੀਂ ਹੋਊਗੀ ਵੀ ਪ੍ਰਧਾਨਗੀ ਦੀ ਹੰਕਾਰ 'ਚ ਫਿਰਾਂ ਤੇ ਧੌਣ 'ਚ ਕੀਲਾ ਮੇਰੇ ਹੈ ਨਹੀਂ ਤੇ ਦਿਲ ਸਾਫ਼ ਹੈ। ਫੰਡ ਕਨੀਓ ਕੋਈ ਕਮੀ ਨਹੀਂ ਆਊਗੀ ਤੇ ਡਿਵੈਲਪਮੈਂਟ ਹੋਣਗੇ, ਪਬਲਿਕ ਦੇ ਕੰਮਾਂ ਤੇ ਪੂਰੇ ਉਤਰਾਂਗੇ ਜੀ। ਵੀਰ ਦੇ ਦਾਗ ਨਹੀਂ ਲੱਗੂਗਾ ਜੀ ਪੱਗ ਤੇ, ਇਹ ਨਹੀਂ ਹੋਊਗਾ ਵੀ ਕੋਈ ਇੱਥੇ ਲਾਂਭਾ ਹੋ ਜਾਊਗਾ, ਮਤਲਬ ਕੋਈ ਕੁਛ ਕਰਤਾ, ਇਹੋ ਜਿਹਾ ਕੋਈ ਹਰਕਤ ਨਹੀਂ ਹੋਊਗੀ, ਮਤਲਬ ਹੀ ਨਹੀਂ ਇੱਥੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।